ਗੁੱਡ ਮਾਰਨਿੰਗ ਦੋਸਤੋ, ਅੱਜ ਦੀ ਸਵੇਰ ਦੋਸਤਾਂ ਦੇ ਨਾਲ ਕਰਦੇ ਆਂ ਇੱਕ ਹੋਰ ਨਵੇਂ ਦਿਨ ਦੀ ਸ਼ੁਰੂਆਤ। ਸਾਹਮਣੇ ਹੈ ਗੁਰੂ ਘਰ, ਸਤਿਨਾਮ ਸ਼੍ਰੀ ਵਾਹਿਗੁਰੂ। ਛੋਟਾ ਬਾਈ ਲਾ ਰਿਹਾ ਪਨੀਰੀ ਨੂੰ ਪਾਣੀ। ਕਿੱਦਾਂ? ਇੱਧਰ ਮੂੰਹ ਕਰ, ਪਾਣੀ ਲਾਉਣ ਡਿਆ ਹੈਂ? ਜ਼ੋਰ ਦੀ ਜ਼ਿਆਦਾ ਜ਼ਿਆਦਾ ਭਰਨਾ। ਕੱਲ੍ਹ ਭਰਿਆ ਸੀ?
ਕੱਲ੍ਹ ਨਹੀਂ, ਪਰਸੋਂ ਭਰਿਆ ਸੀ।
ਪਰਸੋਂ ਭਰਿਆ ਸੀ। ਥੋੜ੍ਹਾ ਜ਼ੋਰ ਦੀ ਬੋਲ, ਆਵਾਜ਼ ਨਹੀਂ ਆਉਂਦੀ। ਤੇ ਹੁਣ ਅੱਜ ਪਾਉਣੀ ਖਾਦ?
ਪਾਉਣੀ ਆ।
ਚੱਲ ਸਹੀ ਆ। ਮੈਂ ਅੱਜ ਉੱਧਰ ਵੀ ਭਰ ਦੇਣਾ ਪਾਣੀ। ਪੌਦ ਨੂੰ ਲੱਗ ਰਿਹਾ ਹੈ ਪਾਣੀ, ਇੱਕ ਦਿਨ ਛੱਡ ਕੇ ਅਗਲੇ ਦਿਨ। ਪਨੀਰੀ ਨੂੰ ਆਇਆ ਸੀ ਲਾਉਣ ਪਾਣੀ, ਲੇਕਿਨ ਅੱਜ ਧੁੱਪ ਜਿਹੜੀ ਆ, ਕੜਕਦੀ ਧੁੱਪ ਨਹੀਂ ਹੈਗੀ, ਇਸ ਕਰਕੇ ਸੋਲਰ ਟਿਊਬਵੈੱਲ ਜਿਹੜਾ ਉਹ ਪ੍ਰੋਪਰ ਪਾਣੀ ਕੱਢ ਨਹੀਂ ਰਿਹਾ। ਮਤਲਬ ਹਲਕਾ ਹਲਕਾ ਪਾਣੀ ਜਿਹਾ ਨਿਕਲ ਰਿਹਾ, ਤੁਸੀਂ ਦੇਖ ਸਕਦੇ ਹੋ। ਉੱਦਾਂ ਇਹ ਫੁੱਲ ਪ੍ਰੈਸ਼ਰ ਨਾਲ ਆਉਂਦਾ ਹੈ, ਫਿਲਹਾਲ ਹਲਕਾ ਹਲਕਾ ਚੱਲ ਰਿਹਾ ਹੈ। ਆਹ ਉੱਪਰ ਸੋਲਰ ਲੱਗੇ ਹੋਏ ਆ। ਇਹ ਸੋਲਰ ਯੋਜਨਾ ਬਾਰੇ ਦੱਸਦਾ ਦੋਸਤੋ, ਇਹ ਸੈਂਟਰ ਗੌਰਮੈਂਟ ਦਾ ਪ੍ਰੋਜੈਕਟ ਆ, ਕੁਸੁਮ ਯੋਜਨਾ ਕਰਕੇ। ਇਹ ਜਿਹੜੇ ਲੱਗੇ ਸੀ, ਇਹ 100% ਫ੍ਰੀ ਲੱਗੇ ਸੀ ਸੈਂਟਰ ਗੌਰਮੈਂਟ ਵੱਲੋਂ। ਹੁਣ ਵੱਡੀਆਂ ਟਿਊਬਵੈੱਲਸ ਦੇ ਲੱਗ ਰਹੇ ਨੇ, 80,000 ਰੁਪਏ ਦਾ ਚੈੱਕ DD ਲੱਗਦਾ ਹੈ, ਮਤਲਬ 10% ਆਪਾਂ ਦੇਣਾ, ਬਾਕੀ 90% ਸਰਕਾਰ ਨੇ। ਲੇਕਿਨ ਕਾਫੀ ਸਮੇਂ ਤੋਂ ਪੈਸੇ ਜਮ੍ਹਾਂ ਵਾ, ਕੋਈ ਕਾਰਵਾਈ ਹੋ ਨਹੀਂ ਰਹੀ ਉਹਨਾਂ ਤੇ ਵੀ। ਆਹ ਕੁਛ ਪੌਦ ਆ ਜੀ ਇਸ ਤਰ੍ਹਾਂ, ਉੱਪਰ ਵਾਲੇ ਦੀ ਮਿਹਰ ਨਾਲ ਕਾਫੀ ਗ੍ਰੀਨਿਸ਼ ਕਲਰ ਦਿਖਣ ਲੱਗ ਗਿਆ ਹੁਣ ਕੈਮਰੇ ਦੀ ਨਜ਼ਰ 'ਚ। ਤੇ ਪਾਣੀ ਦਾ ਲੈਵਲ ਹਲੇ ਇੰਨਾ ਪ੍ਰੋਪਰ ਚੱਲ ਨਹੀਂ ਪਾਇਆ। ਜਿੱਦਾਂ ਧੁੱਪ ਕੜਕ ਹੁੰਦੀ ਜਾਏਗੀ, ਪਾਣੀ ਵੱਧ ਜਾਏਗਾ ਟਿਊਬਵੈੱਲ ਦਾ। ਤੇ ਬਾਕੀ ਮਿਲਦੇ ਆਂ ਜੀ ਹੁਣ ਮਾਰਕੀਟ ਪਹੁੰਚ ਕੇ।
ਇੱਕ ਮੋਟਰ ਨੇ ਧੱਕ ਪਾ ਤੀ ਸੀ।
ਐਤਕੀਂ ਗਰਮੀ ਪੈ ਸਕਦੀ ਆ।
ਉਹ ਵੀ ਪਵੇ, ਹੁਣ ਆਪਣੇ ਸਿਸਟਮ ਹੋ ਗਿਆ।
ایہہ 5 HP دی ਮੋਟਰ ਪਾ رہیا؟
ہاں جی بھائی۔
تے ਬੋਰ کنا، 6 ਇੰਚੀ ਆ؟
ہاں جی۔
ودھیا پے گئی ہے نا؟
اوہی جداں تہاڈے اوتھے۔
ہاں، ਮੋੜ والے۔
ایتھے تسیں وی کرا لو، لا دیا کرو۔
گرپال سنگھ خالصہ جی، دو وچار ایہدے بارے کچھ۔
کی وچار دتے جان بھا جی؟
صحیح کر رہیا منڈا کم؟
اوہ ساڈے توں زیادہ سیانے۔
ایہہ وی گل صحیح آ۔
جندا بھائی کی کہندا فیر؟
جندا بھا۔
اوہ کانگریس والے اوہدے جھنڈے جیہے۔
آہو، میں اوہ کہیا سیگا، میں کہیا توں تاں ڈبل کم کری جانا، طوطے وی اڈائی جانا تے پارٹی پرچار وی کری جانا۔ کہندا ہن کچھ تاں لاہا لے لئیے۔ میں کہیا ہن
بس ایہہ، بس فیر ایہہ بس۔
میں کہیا ہن ایہہ جھنڈے طوطے اڈاؤن نوں ای بچے آ۔
Babbu ویر، بس ایہہ جداں کر کے۔ ارے یار بھا جی، تسیں۔ نہیں پؤگا ولاگ۔
منڈا نواں بور تیار چالو کردا ہویا اور کنکاں لگ بھگ 70% پک چکیاں، 70-80 ہو گئیاں بائی۔
دیکھ لو سامنے۔
میرے حساب نال تاں 80 ہو گئیاں۔
بس فیر تسیں کہہ تا، تہاڈے بچن پروان۔
کیہڑی کمپنی دی لیائے ویر جی موٹر؟
ایہہ روما۔
روما۔ پنجاب دی بنی ہوئی؟
ساڈے نال کھڑے نیں بھانا سدھو۔
سمرسیبل ٹیوب ویل دی لوڈنگ۔
تھلے نہیں کساں گے کر کے؟
اینی تاں
اک وار بنھ لیندے تاں کہن لگے۔
اینی تاں کسنا اوکھا وا، تھوڑا ہور تھلے جان دے۔
بس ڈھلا کر ایہنوں۔
چابی لے لا۔
چک چک کے لیا۔
اوہنوں دونوں سائیڈاں تے رہن دے۔
ایہہ لوڈنگ 3 انچی ہے، جیت؟
لوڈنگ 6۔
نہیں، آ ایہنوں کی نے، ڈلیوری؟
ڈلیوری۔ اوہ بنھیں تھلے۔
ਮੈਂ ਚਾਚੇ ਦੇ ਬੇਟੇ ਨਾਲ ਪਵਾ ਰਿਹਾ ਸੀ ਮੋਟਰ ਔਰ ਮੈਨੂੰ ਯਾਦ ਹੀ ਭੁੱਲ ਗਈ ਕਿ ਮੈਂ ਤਾਂ ਉੱਥੇ ਪੌਦ ਨੂੰ ਪਾਣੀ ਛੱਡ ਕੇ ਆਇਆ ਹੋਇਆ, ਉਹ ਓਵਰ ਨਾ ਹੋ ਗਿਆ ਹੋਵੇ। ਪੌਦ ਨੂੰ ਅੱਜ ਪਾਉਣੀ ਥੋੜ੍ਹੀ ਖਾਦ। ਹੁਣ ਆਪਾਂ ਭਜਾਉਂਦੇ ਹਾਂ ਸਕੂਟਰ ਔਰ ਜਾ ਕੇ ਕਰਦੇ ਹਾਂ ਪਾਣੀ ਬੰਦ, ਕਿਉਂਕਿ ਮੈਨੂੰ ਜਿੱਥੋਂ ਤੱਕ ਲੱਗਦਾ ਸੋਲਰ ਨਾਲ ਮੋਟਰ ਚੱਲ ਰਹੀ, ਧੁੱਪ ਵੀ ਕਾਫੀ ਆ ਤੇ ਪਾਣੀ ਐਕਸਟਰਾ ਹੋ ਗਿਆ ਹੋਣਾ ਹੈ। वो तो मोटर डाल रहा है, किधर जा रहा है?
क्या?
Motor, motor.
तो बोर कब किया?
पहले कर रखा है पुराना।
अच्छा, ये नदी में जाएगा।
क्या काटेगा?
कुछ नहीं।
मच्छी नहीं मारा?
मच्छी देखने तो जा रहा।
ਇਹ ਸੀ ਬੰਗਾਲੀ ਸਮੁਦਾਇ ਦਾ ਉਜਵਲ, ਸਾਡੇ ਪਿੰਡ ਦਾ ਖੱਲਾ ਜਿਹਨੂੰ ਕਹਿ ਲਓ। ਆਹ ਦੇਖ ਸਕਦੇ ਹੋ ਤੁਸੀਂ, ਕੁਸੁਮ ਯੋਜਨਾ ਦੇ ਤਹਿਤ ਖੱਲੇ ਦੇ ਵਿੱਚ ਵੀ ਸਰਕਾਰੀ ਅਨੁਦਾਨ ਤੇ ਸੋਲਰ ਮੋਟਰ ਲੱਗੀ ਹੋਈ ਹੈ ਜੀ। ਵਿਕਸਿਤ ਪਿੰਡਾਂ ਦੀ ਸ਼੍ਰੇਣੀ ਚ ਆਉਂਦਾ ਹੈ ਸਾਡਾ ਪਿੰਡ। ਚਲੋ ਜੀ, ਹੁਣ ਮਿਲਦੇ ਹਾਂ ਪਹੁੰਚ ਕੇ, ਪਨੀਰੀ ਦੀ ਕੰਡੀਸ਼ਨ ਦੇਖਦੇ ਹਾਂ। ਪਾਣੀ ਛੱਡ ਕੇ ਗਏ ਸੀ ਆਪਾਂ, ਛੋਟੇ ਬਾਈ ਨੇ ਇੱਥੋਂ ਬੰਦ ਕਰਤਾ ਔਰ ਪਾਣੀ ਲਗਭਗ ਲਗਭਗ ਭਰ ਚੁੱਕਿਆ ਹੈ ਬਹੁਤ। ਲਗਭਗ ਲਗਭਗ ਤਿਆਰ ਹੀ, ਫੁੱਲ ਹੋ ਗਿਆ ਕਿਆਰੀ ਜੀ। 5-7 ਮਿੰਟ ਦਾ ਹੀ ਫਰਕ ਪਿਆ, ਸਭ ਕੁਝ ਠੀਕ ਠਾਕ ਹੀ ਰਿਹਾ। ਮੈਨੂੰ ਲੱਗਦਾ ਸੀ ਕਿ ਬਹੁਤ ਜ਼ਿਆਦਾ ਪਾਣੀ ਹੋ ਗਿਆ ਹੋਣਾ, ਪਰ ਠੀਕ ਰਿਹਾ ਜੀ। ਹੁਣ ਪਾਉਂਦੇ ਆ ਜੀ ਆਪਾਂ ਪਨੀਰੀ ਨੂੰ ਹਲਕੀ ਜਿਹੀ ਨਾਈਟ੍ਰੋਜਨ ਖਾਦ।
ਹਾਂਜੀ ਦੋਸਤੋ, ਖਾਦ ਪਾ ਕੇ ਥੋੜ੍ਹਾ ਰੈਸਟ ਕੀਤਾ। ਹੁਣ ਨਹਾਈਆਂ ਸ਼ਾਈਆਂ ਮਾਰ ਕੇ ਜਰਾ ਕੁ ਮਾਰਕੀਟ ਚੱਲਿਆ ਸੀ ਤੇ ਮੈਂ ਕਿਹਾ ਤੁਹਾਡੇ ਨਾਲ ਥੋੜ੍ਹਾ ਵਲੌਗ ਸਾਂਝਾ ਕਰਾਂ। ਤੇ ਮਿਲਦੇ ਆਂ ਬਾਜ਼ਾਰ ਪਹੁੰਚ ਕੇ। ਹਾਂਜੀ ਦੋਸਤੋ, ਦਿਨ ਭਰ ਖਾਦ ਪਾਉਣ ਤੋਂ ਬਾਅਦ 'ਚ ਕੁਛ ਛੋਟੇ ਮੋਟੇ ਘਰ ਦੇ ਕੰਮ ਸੀ, ਉਹ ਨਿਪਟਾਏ। ਉਸ ਤੋਂ ਬਾਅਦ 'ਚ ਮੈਂ ਤਾਂ ਸੋ ਗਿਆ। ਹੁਣ ਉੱਠਿਆ, ਨਹਾਇਆ ਧੋਤਾ ਔਰ ਮਾਰਕੀਟ ਛੋਟਾ ਜਿਹਾ ਕੰਮ ਦੋ ਤਿੰਨ ਘਰ ਦੇ ਕਹਿੰਦੇ, ਉਹ ਕਰਨ ਜਾ ਰਿਹਾ ਸੀ। ਰਸਤੇ 'ਚ ਆਹ ਦੇਖ ਸਕਦੇ ਹੋ ਸਾਡੇ ਪਿੰਡ ਦੀ ਤੁਸੀਂ ਖੂਬਸੂਰਤੀ। ਔਰ ਹੁਣ ਮਿਲਦੇ ਹਾਂ ਬ੍ਰਦਰ ਮਾਰਕੀਟ ਪਹੁੰਚ ਕੇ। ਹਾਂਜੀ ਦੋਸਤੋ,
कितनी बड़ी है?
ਆ ਗਿਆ ਸੀ ਬਾਜ਼ਾਰ ਬਾਈ ਕੋਲ ਤੇ ਨਾਨਕ ਮੱਤਾ ਸਾਹਿਬ ਦਾ ਮਾਰਕੀਟ। ਤੇ ਹੁਣ ਚੱਲਦੇ ਆਂ ਬਾਈ ਘਰ ਨੂੰ। ਔਰ ਛੋਟੇ ਮੋਟੇ ਦੋ ਚਾਰ ਕੰਮ ਸੀ, ਉਹ ਸਾਰੇ ਮੈਂ ਨਿਪਟਵਾ ਦਿੱਤੇ। ਬਾਈ ਨੂੰ ਮਿਲਣਾ ਸੀ, ਬਾਈ ਨੂੰ ਮਿਲਿਆ। ਤੇ ਆਪਣੇ ਮਿੱਤਰ ਨੇ, ਇਹਨਾਂ ਨੂੰ ਮਿਲਣਾ ਸੀ, ਜ਼ਰੂਰੀ ਕੰਮ ਸੀ ਇੱਕ, ਉਹ ਕੰਮ ਨਿਪਟਾਇਆ। ਤੇ ਹੁਣ ਮਿਲਦੇ ਆਂ ਦੋਸਤੋ ਘਰ ਪਹੁੰਚ ਕੇ। ਹਾਂਜੀ ਦੋਸਤੋ, ਦੋਸਤ ਦੇ ਨਾਲ ਥੋੜ੍ਹਾ ਜਿਹਾ ਜੋ ਵੀ ਛੋਟਾ ਮੋਟਾ ਕੰਮ ਸੀ, ਉਹ ਮੈਂ ਨਿਪਟਾਇਆ। ਉਸ ਤੋਂ ਬਾਅਦ 'ਚ ਮਿਲਣਾ ਸੀ ਕਿਸੇ ਨੂੰ। ਹੁਣ ਮੈਂ ਤਾਂ ਰੌਂਗ ਬਾਈ ਜਾ ਰਿਹਾ ਜਰਾ 5 ਮਿੰਟ ਲਈ ਮਿਲਣ, ਔਰ ਉਹ ਮਿਲ ਕੇ ਫਿਰ ਅੱਜ ਕੋਈ ਖਾਸ ਕਰ ਨਹੀਂ ਪਾਇਆ ਜਿਹੜੀ ਦਿਨਚਰਿਆ ਸੀ। ਕੋਈ ਸਵਾਸਥ ਠੀਕ ਨਹੀਂ ਗਾ, ਨਾ ਬੋਲਣ ਨੂੰ ਜੀ ਕਰਦਾ, ਨਾ ਕੁਛ। ਕੱਲ੍ਹ ਦਾ ਸਵਾਸਥ ਗੜਬੜ ਹੋਇਆ ਹੋਇਆ। ਤੇ ਟਾਈਮ ਦਾ ਪਤਾ ਨਹੀਂ ਲੱਗਦਾ, ਬੈਠੇ ਬੈਠੇ ਅਚਾਨਕ ਕਦੋਂ ਪਾਸ ਹੋ ਜਾਂਦਾ, ਕਦੋਂ ਹੁਣ ਮੈਂ ਸੋਚ ਰਿਹਾ ਸੀ ਜਾ ਕੇ ਤੇ ਵਲੌਗ the and ਕਰਦਾ ਹਾਂ, ਪਰ ਦੋਸਤੋ, ਮੈਂ ਅੱਜ ਇਸ ਜੋ ਵੀ ਵਲੌਗ ਬਣਿਆ, ਛੋਟਾ ਮੋਟਾ ਜੋ ਵੀ ਵੀਡੀਓ ਬਣੀ, ਮੈਂ ਵਲੌਗ ਤੇ ਨਹੀਂ ਕਹੂੰਗਾ ਇਹਨੂੰ, ਮੈਂ ਗੱਡੀ 'ਚ ਹੀ ਐਂਡ ਕਰਦਾ ਹਾਂ। ਤੇ ਕੋਈ ਵੀ ਗੱਲਬਾਤ ਵੱਧ ਘੱਟ ਕਹੀ ਗਈ ਹੋਵੇ ਵਲੌਗ ਵਿੱਚ ਜਾਂ ਕਿਸੇ ਨੇ ਕੋਈ ਵਰਡ ਮੇਰੇ ਕੋਲ ਗਲਤ ਯੂਜ਼ ਹੋ ਗਿਆ ਹੋਵੇ ਤੇ ਖਿਮਾ ਜਾਚਕ ਹਾਂ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਔਰ ਇਹ ਹੈ ਜੀ ਸਾਡਾ ਨਾਨਕ ਮਤਾ ਸਾਹਿਬ। ਇਸੇ ਦੇ ਨਾਲ ਹੀ ਆਪਾਂ ਕਰਦੇ ਹਾਂ ਵਲੌਗ the and. ਰੱਬ ਰਾਖਾ।